ਇਸ ਸਮੇਂ ਮੌਜੂਦ ਹਾਂ ਕੋਟ ਈਸੇ ਖਾਂ ਦੇ, ਬਿਲਕੁਲ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵਾਲੀਆ ਪੈਲਸ ਦੇ ਬਾਹਰ, ਜਿੱਥੇ ਹੰਸਰਾਜ ਹੰਸ ਜੀ ਪਹੁੰਚੇ ਨੇ। ਤੇ ਪਰ ਉਧਰ ਹੀ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਆਪਣੇ ਵਿਰੋਧ ਦੇ ਲਈ ਉਸੇ ਤਰ੍ਹਾਂ ਹੀ ਹਰ ਜਗ੍ਹਾ ਜਿੱਥੇ ਹਰ ਪਿੰਡ ਦੇ ਵਿੱਚ ਘਿਰਾਓ ਕੀਤਾ ਜਾ ਰਿਹਾ, ਉਸੇ ਤਰ੍ਹਾਂ ਹੀ ਵਾਲੀਆ ਪੈਲਸ ਦਾ ਘਿਰਾਓ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਤੈਨਾਤ ਹੈ, ਰੱਸੀਆਂ ਲਾ ਕੇ ਰੋਕਿਆ ਗਿਆ ਹੈ। ਪਰ ਇੱਕ ਸਵਾਲ ਪ੍ਰਸ਼ਾਸਨ ਨੂੰ ਇਹ ਹੈ, ਜਦੋਂ ਤੁਸੀਂ ਆਪ ਹੀ ਕਹਿੰਦੇ ਹੋ ਕਿ ਕੈਂਡੀਡੇਟਾਂ ਨੂੰ ਘੇਰ ਕੇ ਸਵਾਲ ਕਰੋ, ਫਿਰ ਡਰ ਕਿਸ ਗੱਲ ਦਾ? ਸਵਾਲਾਂ ਤੋਂ ਕਿਉਂ ਭੱਜਦੇ ਹੋ? ਕਿਉਂ ਉਹਨਾਂ ਦਾ ਜਵਾਬ ਦੇਣ ਤੋਂ ਕਤਰਾਉਂਦੇ ਹੋ? ਪਰ ਕਿਤੇ ਨਾ ਕਿਤੇ ਹੰਸਰਾਜ ਹੰਸ ਜੀ ਨੇ ਇਹਨਾਂ ਦੀਆਂ ਗੱਲਾਂ ਦਾ ਜਵਾਬ ਵੀ ਦਿੱਤਾ ਹੈ। ਪਰ ਅੱਜ ਦੇਖਦੇ ਹਾਂ ਕਿ ਅੱਜ ਹਰ ਇੱਕ ਜਗ੍ਹਾ ਤੇ ਵਿਰੋਧ ਹੋਣਾ, ਪਰ ਭਾਜਪਾ ਦੇ ਜਦੋਂ ਲੀਡਰਾਂ ਨੂੰ ਮਿਲਦੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਹਰ ਇੱਕ ਪਿੰਡ ਦੇ ਵਿੱਚ ਕਿਸਾਨ ਤਾਂ ਸਾਨੂੰ ਕਹਿ ਰਹੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਆਓ, ਅਸੀਂ ਤੁਹਾਨੂੰ ਵੋਟ ਪਾਵਾਂਗੇ। ਜੇ ਉਹ ਕਿਸਾਨ ਨੇ ਤਾਂ ਫਿਰ ਇਹ ਕੌਣ ਨੇ? ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੀ।
ਭਾਜਪਾ ਸਰਕਾਰ ਮੁਰਦਾਬਾਦ।
ਅੱਜ ਹੰਸਰਾਜ ਹੰਸ ਜੀ ਆਏ ਨੇ ਵਾਲੀਆ ਪੈਲਸ ਦੇ ਵਿੱਚ। ਹਰ ਇੱਕ ਇੱਕ ਹਰ ਇੱਕ ਕੈਂਡੀਡੇਟ ਕਹਿੰਦਾ ਹੈ ਕਿ ਤੁਸੀਂ ਸਾਨੂੰ ਘੇਰ ਕੇ ਸਵਾਲ ਕਰੋ, ਸਾਡੇ ਨਾਲ ਗੱਲਬਾਤ ਕਰੋ, ਠੀਕ ਹੈ। ਪਰ ਉੱਥੇ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਆ ਕੈਂਡੀਡੇਟਾਂ ਨਾਲ, ਉਹ ਕਹਿ ਦਿੰਦੇ ਕਿਸਾਨ ਤਾਂ ਕਹਿੰਦੇ ਨੇ ਸਾਡੇ ਪਿੰਡਾਂ ਵਿੱਚ ਆਓ, ਅਸੀਂ ਵੋਟ ਦੇਵਾਂਗੇ। ਫਿਰ ਤੁਸੀਂ ਕੌਣ ਹੋ? ਜੇ ਉਹ ਕਿਸਾਨ ਨੇ ਤਾਂ ਫਿਰ ਤੁਸੀਂ ਕੌਣ? ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਕੀ ਹੋ?
ਅਸੀਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਵੀਰੇ ਜੋ ਵੀ ਹੈਗੇ ਉਹਨਾਂ ਪਤਾ ਹੀ ਆ। ਅਸੀਂ ਕਿਸਾਨ ਆ, ਸਾਥੋਂ ਪੁੱਛੋ ਕਿਸਾਨੀ ਬਾਰੇ ਕੀ ਪੁੱਛਣਾ ਵਾ। ਕਿਹੜੇ ਪਿੰਡ ਉਹਨਾਂ ਨੂੰ ਬੁਲਾ ਰਹੇ ਆ ਸਾਨੂੰ ਦੱਸੋ, ਅਸੀਂ ਉਸ ਪਿੰਡਾਂ ਦੇ ਵਿੱਚ ਜਾਈਏ, ਅਸੀਂ ਉਹਨੂੰ ਪੁੱਛੀਏ ਵੀ ਤੁਸੀਂ ਕੌਣ ਆ ਤੇ ਅਸੀਂ ਕੌਣ ਆ। ਇਹ ਸਭ ਇਹਨਾਂ ਦਾ ਝੂਠ ਆ। ਸਾਡੇ ਅਸੀਂ ਖੜੇ ਇੱਥੇ, ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਵੇ।
ਕਿੰਨੇ ਸਮੇਂ ਤੋਂ ਖੜੇ ਹੋ?
ਸਾਰਾ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਦੇ ਖੜੇ ਇੱਥੇ।
ਫਿਰ ਇਹ ਐਵੇਂ ਦੀਆਂ ਗੱਲਾਂ ਕਿਉਂ ਕਰਦੇ ਨੇ ਕਿ ਸਾਨੂੰ ਘੇਰ ਕੇ ਸਵਾਲ ਕਰਿਆ ਕਰੋ ਕੈਂਡੀਡੇਟਾਂ ਨੂੰ? ਜੇ ਇਹ ਗੱਲਾਂ ਦਾ ਜਵਾਬ ਦੇ ਨਹੀਂ ਸਕਦੇ ਫਿਰ ਇਹੋ ਜਿਹੇ ਵਾਅਦੇ ਕਿਉਂ ਕਰਦੇ ਨੇ?
ਭਾਜੀ ਜੁਮਲੇ ਜੁਮਲੇ ਕਰਦੇ ਆ ਇਹ, ਇਹਨਾਂ ਕੋਲੇ ਜਵਾਬ ਕੋਈ ਹੈ ਨਹੀਂਗਾ। ਕਹਿੰਦੇ ਸਾਨੂੰ ਸਵਾਲ ਕਰੋ। ਅਸੀਂ ਖੋਸੇ ਕੋਟਲੇ ਵੀ ਉਸ ਦਿਨ ਗਏ ਸੀ, ਉੱਥੇ ਵੀ ਸਾਨੂੰ ਸਵਾਲ ਨਹੀਂ, ਸਵਾਲ ਹੁਣ ਜਵਾਬ ਨਹੀਂ ਦਿੱਤੇ ਇਹਨਾਂ ਨੇ। ਅੱਜ ਵੀ ਇੱਥੇ ਆਏ ਵਾਲੀਆ ਪੈਲਸ ਦੇ ਵਿੱਚ ਆਏ ਆ ਜੀ। ਅਸੀਂ ਕਹਿੰਦੇ ਆ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਨੂੰ ਜਾਂ ਸਵਾਲ ਅਸੀਂ ਸਵਾਲ ਕਰਾਂਗੇ ਤੇ ਜਵਾਬ ਸਾਡੇ ਦੇ ਕੇ ਜਾਵੇ। ਇਹ ਤਾਂ ਝੂਠ ਬੋਲਦੇ ਆ ਜੀ। ਅਸੀਂ ਖੜੇ ਆ, ਲਿਆਓ ਹੰਸਰਾਜ ਨੂੰ ਇੱਥੇ, ਅਸੀਂ ਸਵਾਲ ਕਰਾਂਗੇ, ਉਹ ਸਾਡੇ ਇੱਕ ਵੀ ਸਵਾਲ ਦਾ ਜਵਾਬ ਦੇ ਕੇ ਜਾਵੇ, ਅਸੀਂ ਧਰਨਾ ਖਤਮ ਕਰ ਦਿਆਂਗੇ ਇੱਥੋਂ ਵਾਲਾ।
ਉਹ ਕਈਆਂ ਪਿੰਡਾਂ ਦੇ ਵਿੱਚ ਵਿਰੋਧ ਕਰਦੇ ਦੀ ਵੀਡੀਓ ਸਾਹਮਣੇ ਆਈਆਂ ਨੇ, ਪਰ ਜਦੋਂ ਪਹਿਲੇ ਦਿਨ ਉਹਨਾਂ ਦਾ ਰੈਲੀ ਸ਼ੁਰੂ ਹੁੰਦੀ ਹੈ ਉਦੋਂ ਉਹਨਾਂ ਵੱਲੋਂ ਫੁੱਲ ਸਿੱਟੇ ਜਾਂਦੇ ਨੇ ਕਿਸਾਨਾਂ ਉੱਤੇ। ਪਰ ਉਹਨਾਂ ਨੇ ਇਸ ਚੀਜ਼ ਨੂੰ ਵੀ ਟਾਰਗੇਟ ਬਣਾਇਆ ਕਿ ਕਿਸਾਨਾਂ ਨੇ ਸਾਡਾ ਵਿਰੋਧ ਦਿਖਾਤਾ, ਸਾਡੇ ਵੱਲੋਂ ਜਿਹੜੇ ਫੁੱਲ ਸਿੱਟੇ ਗਏ ਉਹ ਤਾਂ ਦਿਖਾਏ ਨਹੀਂ ਕਿਸਾਨਾਂ ਤੇ।
ਭਾਜੀ ਉਹਦੇ ਕੋਲੇ ਕੀ ਆ? ਉਹਦੇ ਕੋਲੇ ਫੁੱਲ ਆ ਤੇ ਫੁੱਲ ਸਿੱਟਦੇ ਕਿਸਾਨਾਂ ਦੇ ਉੱਤੇ, ਤੇ ਸਾਡੇ ਕੋਲੇ ਤਾਂ ਝੰਡੇ, ਦਾ ਝੰਡੇ ਵਿਖਾਉਣੇ।